ਸਰਦਾਰ ਰਵਨੀਤ ਸਿੰਘ ਬਿੱਟੂ ਦੀ ਗੱਲ ਆ, ਉਹਨਾਂ ਨੇ ਪੱਗ, ਨਕਲੀ ਪੱਗ ਵਾਲਾ ਕੋਈ ਹੋਵੇ ਤਾਂ ਉਹਨੂੰ ਵੀ ਮੋਦੀ ਜੱਫੀ ਪਾ ਲੈਂਦਾ। ਪਰ ਸਭ ਤੋਂ ਪਹਿਲੀ ਜਿਹੜੀ ਗੱਲ ਆ, ਉਹ ਇਹ ਆ ਬਈ ਪੱਗ ਕਦੇ ਨਕਲੀ ਹੋ ਸਕਦੀ ਆ? ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਆ, ਇਹ ਨਕਲੀ ਨਹੀਂ ਹੈ। ਦਸਤਾਰ ਆ ਜਿਹੜੀ ਸਾਡੀ, ਇਹ ਨਕਲੀ ਨਹੀਂ ਹੈ। ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ। ਦਸਤਾਰ 'ਚ ਫਸਿਆ ਹੋਇਆ ਸਿਰ ਨਕਲੀ ਆ। ਬਿੱਟੂ ਨਕਲੀ ਸਰਦਾਰ ਆ ਔਰ ਦੂਜਾ ਨਕਲੀਆ ਕੌਣ ਆ? ਰਾਜਾ ਵੜਿੰਗ, ਕਿਉਂਕਿ ਇਹ ਦੋਨੋਂ ਹੀ ਕਾਂਗਰਸੀਏ ਨੇ। ਇੱਕ ਆ 2 ਕੁ ਮਹੀਨੇ ਪੁਰਾਣਾ ਕਾਂਗਰਸੀ ਆ, ਇਹ ਰਾਜਾ ਵੜਿੰਗ ਬਾਹਰੋਂ ਆਇਆ ਹੋਇਆ ਕਾਂਗਰਸੀ ਆ। ਇਹਨਾਂ ਦੀ ਰਵਾਇਤ ਆ ਕਾਂਗਰਸ ਪਾਰਟੀ ਦੀ ਨਕਲੀ ਗੱਲਾਂ ਕਰਨੀਆਂ। ਦਸਤਾਰ ਦੀ ਗੱਲ ਤੇ, ਦਸਤਾਰ ਦੇ ਬਿਆਨ ਤੇ ਮਾਫੀ ਮੰਗੇ ਰਵਨੀਤ ਬਿੱਟੂ, ਜਾਂ ਸਾਨੂੰ ਇਹ ਦੱਸੇ ਬਈ ਉਹ ਅਸਲੀ ਸਰਦਾਰ ਆ, ਉਹਦੀ ਪੱਗ ਅਸਲੀ ਆ, ਉਹਦਾ ਸਿਰ ਪੱਗ ਅਸਲੀ ਆ, ਸਿਰ ਜਿਹੜਾ ਉਹਦਾ ਵਿੱਚ ਫਸਿਆ ਹੋਇਆ ਰੋਡਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਸਤਾਰ ਬੰਨ੍ਹਦਾ।